ਕੀ ਸੁਚਨਾਲੀ ਹੈ ਨਾ ਜਿਹੜਾ ਵੀ ਆਇਆ ਹੈ ਹੁਣ ਦੋ ਜਣੇ ਆਏ ਐ ਏਡਾ ਚੱਲ ਕੇ ਦਿਨ ਦੀ ਵੀ ਫੈਰ ਮਾਰਨ ਦੇ ਅਗਲੇ ਦੇ ਘਰੇ ਤੇ ਉਹ ਉਹ ਇਹਦਾ ਮਤਲਬ ਇਹ ਨਹੀਂ ਵੀ ਉਹਨਾਂ ਨੂੰ ਕੋ ਡਰ ਹੋਊਗਾ ਜਾਂ ਕੋ ਭੈ ਹੋਊਗਾ ਕਿਤਾ ਕੋਈ ਨਸ਼ਾ ਕੀਤਾ ਹੋਊਗਾ ਇਹ ਵੀ ਹੋ ਸਕਦਾ ਜੇ ਮੰਨੋ ਬੰਦਾ ਸੋਫੀ ਹੋ ਗਏ ਜਾਂ ਕੋ ਨਿਦਾਨ ਹੋਏ ਕਿਤਾ ਅਗਲੇ ਕਿੰਨੇ ਘਾੜ ਪਹਿਲਾਂ ਕਿਤੇ ਹੋਵੇ ਉਹਨਾਂ ਨੇ ਨੇ ਇਦਾਂ ਕਿ ਇਹਦੇ ਪੂਰੇ ਅਕੇ ਡਾਂਗ ਲੈ ਕੇ ਹੀ ਜਾਣਾ ਹੋਵੇ ਸਾਲਾ ਡਰ ਲੱਗਦਾ ਅਰੇ ਅਰੇ ਇਹ ਹਾਲਾਤ ਜਿਹੜੇ ਆ ਨਾ ਬਹੁਤ ਜ਼ਿਆਦੇ ਮਾੜੇ ਆ ਇਹ ਚੰਗੇ ਨਹੀਂ ਇਹੋ ਜੇ ਮੰਨ ਲਓ ਮੁੰਡੇ ਦਾ ਵਿਚਾਰੇ ਦਾ ਜਿੱਦੋਂ ਜਿੱਦਾਂ ਹੁਣ ਉਹਨਾਂ ਦਾ ਘਰ ਹੀ ਬਰਬਾਦ ਹੋ ਗਿਆ ਆਪੇ ਜਿੰਦਾ ਹੋ ਗਿਆ ਹੈ ਮਾੜਾ ਚੰਗਾ ਜਿੱਦਾਂ ਦਾ ਮਰਜੀ ਹੀ ਮਾਂ ਦੇ ਸਾਹਮਣੇ ਤਾਂ ਬੈਠਾ ਸੀ ਆ ਦੋਵੇਂ ਮਾਪੋਤੀ ਜਦੋਂ ਵੇਖ ਲਾ ਕੋਈ ਨਹੀਂ ਚੰਗਾ ਸੀ ਹਾਂਜੀ ਕੀ ਨਾਮ ਪੈੰਜੀ ਤੋ ਪੈੰਜੀ ਕੀ ਗੱਲਬਾਤ ਹੋਈ ਹੈ ਜਿਹੜਾ ਕੋਈ ਨਹੀਂ ਬਾਜ਼ਾਰੋਂ ਆਲੇ ਮਤਮਮੀ ਨੇ ਦਵਾਈ ਲੈ ਕੇ ਦਵਾਈ ਲੈ ਕੇ ਉਹ ਅੰਦਰ ਲੰਮਿਆਂ ਪੈ ਗਿਆ ਵਾ ਤੇ ਮੈਂ ਕਿਤੇ ਚਾਮਾਣਾ ਦੁਬਾ ਕੜ ਕੇ ਮੈਂ ਪਹਿਲੇ ਹੀ ਲੈ ਖੋਲਿਆ ਨਹੀਂ ਦੂਜੇ ਦੀ ਕੜ ਕੇ ਨ ਸੱਤੇ ਨਾਲ ਬਾਹਰ ਬੜਾ ਜਿ ਬੈਠੀ ਰਹੀ ਆ ਕਿਤੇ ਦਾਦਾ ਹੈਗੇ ਕੌਣ ਜਾਣੇ ਸੱਤੇ ਨਾਲ ਕੰਮ ਮੈਂ ਤੇ ਕੰਮ ਦੱਸੋ ਕੀ ਆ ਪਰ ਨਹੀਂ ਕਿ ਮਮੀ ਨਾਲੇ ਤੇ ਦਿੱਤਿਆ ਮੈਂ ਮਮੀ ਨੇ ਮਾਰੇ ਬਾਜ਼ ਮਾਰ ਕੇ ਘਰਾ ਦਿੱਤਾ ਤੇ ਬਾਹਰ ਬੋਣਗੇ ਤਾਂ ਤਿੰਨ ਬੋਣ ਮਾਰ ਕੇ ਗਏ ਆ ਤੇ ਮੈਂ ਕਿੱਟ ਫੜੀ ਮਗਰੋਂ ਦੀ ਕਿੱਛਾ ਤੇ ਜਮ ਫੜਾ ਪਰ ਜੋੜ ਪੂਰਾ ਲਾ ਕੇ ਮੁੱਠੋਨੇ ੱਟਾ ਮਾਰ ਕੇ ਸੁੱਟ ਲਿਆ ਕਾਤੇ ਆ ਇਹ ਮੋਰ ਸਾਤੇ ਦੋ ਜਣੇ ਆ ਕਿੱਦਾਂ ਦੇ ਮੁੰਡੇ ਯਾ ਕਮੋਨਾ ਵਾਦੇ ਪਰਦੋ ਕੀ ਮਤਾ ਪਾਈ ਸਰਤੇ ਤੇ ਕਿਹੜਾ ਮੈਂ ਫੱਕਣਾ ਬਤਾਵਾ ਪਰਨ ਜਿੱਤੇ ਰਾਂਦਾ ਦੇ ਮੂੰਹ ਸਰ ਬੱਦਾ ਜਿਉਂ ਪਿੱਲਾ ਟੇ ਬੰਨੀ ਕਰਦੇ ਹੁੰਦੇ ਉਦਾਂ ਬਣ ਕੇ ਆਏ ਆ ਤਾਂ ਆਪਣਾ ਮੈਂ ਤੂੰ ਵੀ ਰਹੀ ਖਿਚਾਦੀ ਕਰਦੀ ਰਹੀ ਆ ਪਰ ਹੱਥ ਨਹੀਂ ਆਦੇ ਦਾ ਐਨੋਂ ਨਿਕਲ ਕੇ ਹੱਜੀ ਕਰਨਾ ਹੈ ਹਰੀ ਕਰਨੀ ਲੱਗ ਗਿਆ ਇੱਕ ਵਾਰ ਸਵਾ 12 ਵਜੇ ਚੋਲਾ ਸਾਹਿਬ ਦੇ ਬਾਰ ਬਾਰ ਗੰਡੀਵਿੰਦ ਰੋਡ ਤੇ ਵਾਰਦਾਤ ਹੋਈ ਹੈ ਸਤਨਾਮ ਸਿੰਘ ਸਨ ਅਫ ਗੁਰਦੇਵ ਸਿੰਘ ਇਹ ਆਪਣੇ ਘਰ ਤੇ ਮੌਜੂਦ ਸੀ ਦੁਆਨ ਪਛਾਤੇ ਵਿਕਤੀ ਆਏ ਤੇ ਘਰੋਂ ਆਵਾਜ਼ ਮਾਰ ਕੇ ਉਹਨੂੰ ਬਾਹਰ ਜਦੋਂ ਆਇਆ ਤੇ ਇਹਦੇ ਗੇਟ ਦੇ ਵਿੱਚ ਇਹਨੂੰ ਗੋਲੀਆਂ ਮਾਰ ਕੇ ਦਾ ਕਤਲ ਕਰ ਦਿੱਤਾ ਤੇ ਸਬੰਧ ਵਿੱਚ ਅਸੀਂ ਪੀੜਤ ਪਰਿਵਾਰ ਦਾ ਬਿਆਨ ਨੋਟ ਕਰ ਲਿਆ ਐਫ ਆਰ ਦਰਜ ਕਰ ਰਹੇ ਹਾਂ 103 ਬੀ ਐਨ ਐਸ ਦੇ ਵਿੱਚ ਤੇ ਦੋਸ਼ੀਆਂ ਦੀ ਤਲਾਸ਼ ਕੀਤੀ ਜਾ ਰਹੀ ਹੈ ਸੀਸੀਟੀਵੀ ਖੰਗਾਲ ਕੀਤੇ ਜਾ ਰਹੇ ਨੇ ਪਾਰਟੀਆਂ ਬਣਾ ਦਿੱਤੀਆਂ ਗਈਆਂ ਹੋਈਆਂ ਸ਼ੱਕੀ ਨੰਬਰ ਜੋ ਵੀ ਸਾਡੇ ਨੋਟਿਸ 'ਤੇ ਆਏ ਨੇ ਉਹ ਆਪਾਂ ਲਾ ਦਿੱਤੇ ਹੋਏ ਆਏ ਸਾਈਬਰ ਸੈੱਲ ਦੇ ਵਿੱਚ ਤੇ ਆ ਤੁਹਾਨੂੰ વિશ્વાસ ਦਿਵਾਇਆ ਕਿ ਜਲਦੀ ਇਹ ਕੇਸ ਨੂੰ ਟ੍ਰੇਸ ਕਰਕੇ ਮੁਲਜ਼ਮਾਂ ਹਵਾਲਾਤ ਬੰਦ ਕੀਤਾ ਜਾਵੇਗਾ